ਅੱਜ ਅਸੀਂ ਮੌਜੂਦ ਹਾਂ mohali ਦੇ 6 ਫੇਜ਼ ਦੇ ਵਿੱਚ, ਜਿੱਥੇ ਕਿ ਸੜਕ ਤੇ ਜਿਹੜੇ ਖੱਡੇ ਨੇ ਉਹ ਪਿਛਲੇ ਦਿਨਾਂ ਤੋਂ ਪੰਜਾਬ 'ਚ ਜੋ ਭਾਰੀ ਬਾਰਿਸ਼ ਹੋ ਰਹੀ ਹੈ ਉਹਦੇ ਕਾਰਨ ਵੱਡੇ ਵੱਡੇ ਖੱਡੇ ਬਣ ਚੁੱਕੇ ਨੇ। ਔਰ ਦੇਖਣ ਜਾ ਰਿਹਾ ਪੰਜਾਬ ਪੁਲਿਸ ਦੇ ਮੁਲਾਜ਼ਮ ਆਮ ਲੋਕਾਂ ਦੀ ਸਹਾਇਤਾ ਨਾਲ ਇਹਨਾਂ ਖੱਡਿਆਂ ਨੂੰ ਭਰ ਰਹੇ ਨੇ ਤੇ ਉਹ ਕੀ ਪ੍ਰੇਰਨਾ ਦੇਣਾ ਚਾਹੁੰਦੇ ਨੇ ਲੋਕਾਂ ਨੂੰ, ਜਿਹੜੇ ਖੱਡੇ ਨੇ ਵੀ ਲੋਕਾਂ ਨੂੰ ਜਿਹੜੇ ਹਾਦਸਿਆਂ ਤੋਂ ਬਚਾਉਣ ਦੇ ਲਈ ਬਹੁਤ ਵਧੀਆ ਉਪਰਾਲਾ ਇਹਨਾਂ ਨੇ ਕੀਤਾ ਹੈ। ਔਰ ਲੋਕਾਂ ਨਾਲ ਕੀ ਇਹ ਲੋਕਾਂ ਨੂੰ ਕਹਿਣਾ ਚਾਹੁੰਦੇ ਨੇ, ਗੱਲਬਾਤ ਕਰਦੇ ਹਾਂ ਅਸੀਂ ਜੋ traffic police ਦੇ ਮੁਲਾਜ਼ਮ ਨੇ ਬਲਜਿੰਦਰ ਜੀ ਨਾਲ।
ਜਿਹੜੇ ਸੜਕ ਤੇ ਟੋਏ ਪਏ ਨੇ ਜਿਹਦੀ ਭਰੇ
ਹਾਂਜੀ,
ਆਪ ਲੱਗੇ ਜੀ ਕੀ ਹੈ?
ਇਹ ਜੀ ਇਹ ਸਾਡੇ ਨਾਲ ਸਮਾਜ ਸੇਵੀ ਹੈ ਜੀ। ਇਹਨਾਂ ਨੂੰ ਵੀ ਰਿਕੁਐਸਟ ਕਰੀ ਵੀ ਇੱਕ ਸਾਨੂੰ ਟਰੈਲੀ ਮਲਬੇ ਦੀ ਲਿਆ ਦਿਓ ਜੀ। ਇਹਨਾਂ ਨੇ ਟਰੈਲੀ ਲਿਆ ਦਿੱਤੀ ਜੀ। ਅਸੀਂ ਕੋਈ ਉਹਨਾਂ ਦੇ ਸਹਿਯੋਗ ਨਾਲ ਭਰੇ। ਇਹਦਾ ਮੇਨ ਮਕਸਦ ਇਹੀ ਹੈ ਜੀ ਵੀ ਕੋਈ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਸਵੇਰੇ ਨਹੀਂ ਕਿਹਾ।
ਜਿਵੇਂ ਕੋਈ ਐਕਟਿਵਾ ਲੇਡੀਜ਼ ਆਉਂਦੀ ਹੈ ਜੀ, ਖੱਡੇ ਦੇ ਵਿੱਚ ਗਿਰ ਜਾਂਦੀ, ਪਿੱਛੋਂ ਗੱਡੀ ਤੇਜ਼ ਰਫ਼ਤਾਰ ਤੇ ਆਉਂਦੀ। ਉਹ ਸਾਡਾ ਮਕਸਦ ਹੈ ਵੀ ਟ੍ਰੈਫਿਕ ਸਮੂਥ ਚੱਲੇ ਜੀ, ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਇਹ ਬਰਸਾਤ ਨਾਲ ਪਏ ਨੇ ਟੋਏ ਜਾਂ ਕੋਈ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਕੋਈ
ਹਾਂਜੀ ਹਾਂਜੀ ਸਰ, ਬਰਸਾਤ। ਦੇਖੋ ਸਰ, ਬਰਸਾਤ ਦੇ ਬਾਅਦ ਸੜਕ ਬਣ ਜਾਣੀ ਜੀ, ਬਰਸਾਤ ਕਰਕੇ ਥੋੜੇ ਪੈਂਡਿੰਗ ਹੈ ਜੀ।
ਜਿਸ ਤਰ੍ਹਾਂ ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਰੋਡ ਦੇ ਉੱਤੇ ਕਰਦੇ ਹੋ, ਤੇ ਇਹਨਾਂ ਨਾਲ ਹੋਰ ਵੀ ਲੋਕਾਂ ਨੂੰ ਸਰਵਿਸ ਮਿਲਦਾ ਸੜਕ ਤੇ ਟੋਏ ਭਰ।
ਹਾਂਜੀ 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 ਸਰ, ਸਾਡੇ ਜਿਹੜੇ ਸੀਨੀਅਰ ਅਫਸਰ ਹੈ ਜੀ, ਐਸਐਸਪੀ ਸਾਹਿਬ ਹੋ ਗਏ, ਡੀਐਸਪੀ ਸਾਹਿਬ ਹੋ ਗਏ, ਐਸਪੀ ਸਾਹਿਬ, ਉਹਨਾਂ ਨੇ ਇਹ ਕਿਹਾ ਵੀ ਜਿੱਥੇ ਵੀ ਟੋਏ ਪਏ ਹੋਏ ਆ, ਤੁਸੀਂ ਆਪਣੇ ਤੌਰ ਤੇ ਫਿਲਹਾਲ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ, ਬਾਅਦ ਚ ਤਾਂ ਸੜਕਾਂ ਬਣੇ ਜਾਣੀਆਂ ਜੀ। ਸਾਡੇ ਅਫਸਰਾਂ ਦਾ ਹੁਕਮ ਹੈ ਵੀ ਜਿਹੜੇ ਟੋਏ ਤੁਸੀਂ ਭਰੋ।
ਇਹ ਤੁਸੀਂ ਟੋਏ ਜਿਹੜੇ ਨੇ ਸੜਕ ਤੇ ਭਰ ਰਹੇ ਹੋ, ਪੁਲਿਸ ਮੁਲਾਜ਼ਮ ਵੀ ਨਾਲ ਲੱਗੇ ਹੋਏ ਨੇ, ਕੀ ਕਹਿਣਾ ਚਾਹੁੰਦੇ ਹੋ?
ਇੱਧਰ ਨੂੰ ਆ ਕੇ।
जगह जगह टोए पड़े हुए हैं, आप कहीं यहाँ पे लगा लो या साइड लगा लो, इधर खड्डे में लगा लो, हो रहा है। तो जहाँ तक हम कर सकते हैं हम करें, तो काम तो प्रशासन का है, प्रशासन को पता ही कुछ देख नहीं रहा। तो बेचारे मुलाजिम हैं हमारे साथ लगे हुए हैं, उन्होंने अपना हेल्प की थी, ट्रैफिक रुकवाया और किया। तो यही है कि कोई किसी की जान माल का नुकसान ना हो।
ਜਿੱਦਾਂ ਤੁਸੀਂ ਸਮਾਜ ਸੇਵਾ ਕਰਦੇ ਹੋ, ਤੁਸੀਂ ਲੋਕਾਂ ਨੂੰ ਵੀ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਟੋਏ ਪਏ ਹੋਏ ਨੇ ਜਾਂ ਪ੍ਰਸ਼ਾਸਨ ਨੂੰ?
तो काम तो प्रशासन का है। फिर भी देखो, जहाँ तक अपना खुद का फर्ज बनता है समाज के लिए, कि जहाँ तक आप हेल्प कर सकते हैं।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਸੁਲਤਾਨ ਸਿੰਘ ਨਾਮ ਹੈ ਜੀ।
ਤਾਂ ਜੀ ਤੁਸੀਂ mohali ਖੜੇ ਹੋ ਤੇ ਟੋਏ ਭਰ ਰਹੇ ਹੋ ਸੜਕ ਤੇ, ਕਿੱਡੇ ਕੁ ਟੋਏ ਪਏ ਨੇ ਔਰ ਕਿਹਨਾਂ ਨਾਲ ਰਲ ਕੇ ਜਿਹੜੇ ਟੋਏ ਨੇ ਭਰੇ ਜਾ ਰਹੇ ਨੇ?
ਇਹ ਟੋਏ ਤਾਂ ਕੋਈ ਬਰਸਾਤ ਹੁੰਦੀ ਹੋ ਜਾਂਦੇ ਨੇ ਟੋਏ, ਪਰ ਆਪਣੇ ਵੀਰਾਂ ਦੇ ਆ ਪੰਜਾਬ ਪੁਲਿਸ ਦੇ ਅਫਸਰ ਆ ਸਾਰੇ, ਇਹ ਸਵੇਰੇ ਸਾਨੂੰ ਕਹਿੰਦੇ ਵੀ ਇੱਦਾਂ ਨਾ ਆਪਣੇ ਬੰਦੇ ਤੁਹਾਡੇ ਕੋਲ ਹੈਗੇ ਆ, ਤੁਸੀਂ ਆਪਣਾ ਕਰ ਦਿਓ। ਫਿਰ ਮੈਂ ਬਾਊ ਜੀ ਆਪਣੇ ਮੇਰੇ ਬਹੁਤ ਸਤਿਕਾਰਯੋਗ ਏਕੇ ਫਾਰਮ ਵਾਲੇ ਆਜਵਾ ਸਾਹਿਬ ਆ, ਉਹਨਾਂ ਨੂੰ ਮੈਂ ਫੋਨ ਕੀਤਾ, ਉਹ ਆ ਗਏ, ਕੁਦਰਤੀ ਆ ਗਏ। ਮੈਂ ਕਿਹਾ ਬਾਊ ਜੀ ਆ ਕਰੋ ਕਿਰਪਾ, ਕਹਿੰਦੇ ਕੋਈ ਗੱਲ ਨਹੀਂ। ਫਿਰ ਸਾਰੇ ਇਹਨਾਂ ਦੇ ਆਹ ਬੰਦੇ ਭੇਜੇ ਨੇ ਸਾਰੇ ਤੇ ਆਪਾਂ ਰਲ ਕੇ ਚਲੋ ਫਿਰ ਆ ਗਏ ਸਾਡੇ ਆਹ ਪੰਜਾਬ traffic police ਵਾਲੇ ਆ ਗਏ ਸਾਰੇ, ਚਲੋ ਰਲ ਕੇ ਬੜੀ ਸੇਵਾ ਕੀਤੀ, ਹੋ ਗਏ ਖੱਡੇ ਭਰ ਹੋ ਗਏ। ਚਲੋ।
ਜਿਸ ਤਰ੍ਹਾਂ ਜੀ ਕਿ ਆਮ ਮੁਲਾਜ਼ਮ ਨੇ, ਇਹ ਮੁਲਾਜ਼ਮ ਵਧੀਆ ਸੇਵਾ ਨਿਭਾ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਮੁਲਾਜ਼ਮ ਦੀ ਸੇਵਾ ਕਰ ਰਹੇ ਨੇ?
ਦੇਖੋ ਜੀ, ਸਾਰੇ ਮੁਲਾਜ਼ਮ ਵਧੀਆ ਹੁੰਦੇ ਨੇ, ਇਹ ਤਾਂ ਸਾਰੇ ਵਧੀਆ ਹੁੰਦੇ ਆ, ਇਹੋ ਜਿਹੀ ਗੱਲ ਥੋੜ੍ਹੀ ਹੈ। ਉਹ ਵੀ ਉਹਨਾਂ ਦਾ ਵੀ ਪਰਿਵਾਰ ਆ, ਸਭ ਕੁਝ ਹੈ, ਇਹੋ ਜਿਹੀ ਗੱਲ ਥੋੜ੍ਹੀ ਹੈ। ਦਿਲ ਹੁੰਦਾ ਉਹ ਕੋਈ, ਅਸੀਂ ਤਾਂ ਜੋ ਮਰਜ਼ੀ ਕਹੀ ਜਾਈਏ। ਆ ਸਵੇਰ ਦੇ ਲੱਗੇ ਹੋਏ ਵਿਚਾਰੇ। ਫਿਰ ਇਹਨਾਂ ਨੇ ਮੈਨੂੰ ਆ ਕੇ ਕਿਹਾ ਪਹਿਲਾਂ, ਫਿਰ ਆ ਕੇ ਕਿਹਾ, ਆਪ ਲੱਗੇ ਸੀ ਪਹਿਲਾਂ, ਕਹਿੰਦੇ ਬਾਈ ਇੰਨਾ ਕਰੋ।
ਆਪ ਨਾਲ ਲੱਗੇ ਹੋਏ ਸਰ ਟਾਸੀ ਵਾਲੇ ਨੇ।
ਮੈਂ ਕਿਹਾ ਕੋਈ ਗੱਲ ਨਹੀਂ, ਚਲੋ ਆਪਾਂ ਕਰਦੇ ਹਾਂ। ਕਹਿੰਦੇ ਅਗਰਵਾਲ ਸਾਹਿਬ ਆ ਗਏ। ਮੈਂ ਕਿਹਾ ਚਲੋ ਜੀ, ਤੇ ਹੁਣ ਟਰਾਲੀ ਲਿਆਂਦੀ। ਮੈਂ ਕਿਹਾ, ਉਹ ਕਹਿੰਦੇ ਹੋਰ ਦੱਸੋ, ਮੈਂ ਕਿਹਾ ਹਲੇ ਇੱਕ ਟਰਾਲੀ ਨਾਲ ਸਰਨਾ, ਤੁਸੀਂ ਉਹ ਵੀ ਦੇ ਦਿਓ।
ਪਤਰਾਲਾ ਵੀ ਬੋਲਦੇ ਆ
traffic police ਦੇ ਜਿਹੜੇ ਮੁਲਾਜ਼ਮ ਨੇ ਬਲਜਿੰਦਰ ਸਿੰਘ ਜੀ ਨੇ ਕਿਹਾ ਕਿ ਉੱਚ ਅਧਿਕਾਰੀਆਂ ਦੀ ਹਦਾਇਤਾਂ ਦੇ ਅਨੁਸਾਰ ਜਿਹੜੇ ਸੜਕ ਤੇ ਵੱਡੇ ਵੱਡੇ ਖੱਡੇ ਬਣ ਚੁੱਕੇ ਨੇ, ਭਾਰੀ ਬਾਰਿਸ਼ ਦੇ ਨਾਲ ਅਕਸਰ ਲੋਕ ਇਹਨਾਂ ਦੇ ਵਿੱਚ ਗਿਰ ਜਾਂਦੇ ਨੇ, ਹਾਦਸਿਆਂ ਦਾ ਸ਼ਿਕਾਰ ਬਣਦੇ ਨੇ। ਵੱਡੇ ਅਧਿਕਾਰੀਆਂ ਦੇ ਜਿਹੜੇ ਦਿਸ਼ਾ ਨਿਰਦੇਸ਼ਾਂ ਤੇ ਉਹ ਖੁਦ ਜਿਹੜੇ ਖੱਡੇ ਨੇ ਆਮ ਲੋਕਾਂ ਦੀ ਸਹਾਇਤਾ ਦੇ ਨਾਲ ਭਰ ਰਹੇ ਨੇ ਤਾਂ ਕਿ ਲੋਕਾਂ ਨੂੰ ਹਾਦਸਿਆਂ ਤੋਂ ਜਿਹੜਾ ਇਹ ਛੁਟਕਾਰਾ ਮਿਲ ਸਕੇ। ਔਰ ਬਾਰਿਸ਼ ਤੋਂ ਬਾਅਦ ਜੋ ਪ੍ਰਸ਼ਾਸਨ ਹੈ, ਉਹਨਾਂ ਨੇ ਕਹਿਣਾ ਵੀ ਜਿਹੜਾ ਪ੍ਰਸ਼ਾਸਨ ਹੈ ਉਹ ਬਾਰਿਸ਼ ਤੋਂ ਬਾਅਦ ਇਹਨਾਂ ਖੱਡਿਆਂ ਨੂੰ ਭਰਨ ਦੀ ਜੋ ਕਾਰਵਾਈ ਉਹ ਸ਼ੁਰੂ ਕਰੇਗਾ। ਮੈਂ ਹਨੀਸ਼ ਕੌਸ਼ਲ, ਕੈਮਰਾਮੈਨ ਸ਼ਿੰਟੂ ਅਤਰੇ ਨਾਲ live Tej channel Mohali.